ਜੀ, ਸਭ ਤੋਂ ਪਹਿਲਾਂ ਮੈਂ ਜਗਤਾਰ ਜੀ, ਮੈਂ ਇੱਕ ਗਰੀਬ ਪਰਿਵਾਰ ਦਾ ਮਜ਼ਦੂਰ ਆਦਮੀ ਹਾਂ, ਮਨਰੇਗਾ ਵਿੱਚ ਕੰਮ ਕਰ ਰਿਹਾ। ਸੁਰਜੀਤ ਕੁਮਾਰ ਮੇਰਾ ਨਾਂ ਹੈ ਜੀ। ਮੇਰਾ ਪਰਿਵਾਰ, ਇਹ ਮੇਰੇ ਦੋ ਬੱਚੇ ਆ, ਇਹ ਇੱਕ ਮੇਰੀ ਮਿਸਿਜ਼ ਆ। ਮੇਰੇ ਪਰਿਵਾਰ ਦੇ ਮੈਂਬਰ ਚਾਰੇ ਸੀਗੇ। ਅਚਾਨਕ ਹੀ ਪਰਮਾਤਮਾ। ਪਿੰਡ ਸਾਡਾ ਜੀ ਮੱਲਪੁਰ ਅੜਕਾ, ਜ਼ਿਲ੍ਹਾ ਤਹਿਸੀਲ ਸਾਡੀ Nawanshahr, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ। ਹਾਂਜੀ, ਤੇ ਮੇਨ ਗੱਲ ਇਹ ਹੈ ਜੀ, ਸਾਨੂੰ ਬੜੇ ਕਾਫੀ ਚਿਰਾਂ ਤੋਂ ਅਸੀਂ ਸਰਕਾਰ ਸਾਨੂੰ ਲਾਰੇ ਲਾ ਰਹੀ ਆ, ਸਾਡੀ ਸੁਣਵਾਈ ਨਹੀਂ ਹੋਈ ਹੈਗੀ, ਨਾ ਸਾਨੂੰ ਕੋਈ ਪੈਸਾ ਪਾਇਆ। ਜਦੋਂ ਵੀ ਸਰਕਾਰ ਆਉਂਦੀ, ਸਾਡੇ ਫਾਰਮ ਭਰਾ ਕੇ ਲੈ ਜਾਂਦੇ ਆ ਮੁਲਾਜ਼ਮ ਜਿਹੜੇ ਆਉਂਦੇ ਦਫ਼ਤਰਾਂ ਚੋਂ, ਬੀਡੀਪੀਓ ਦਫ਼ਤਰ ਕਿਤੇ ਵੀ ਆਉਂਦੇ ਆ, ਪਰ ਉਹ ਸਾਡਾ ਕਿਸੇ ਨੇ ਸਾਡੇ ਪੈਸਿਆਂ ਬਾਰੇ ਨਹੀਂ ਸੋਚਿਆ।
ਅੱਜ ਇਹ ਕੀ ਹੋਇਆ ਜੀ?
ਅੱਜ ਜੀ ਹਾਦਸਾ ਇਸ ਤਰ੍ਹਾਂ ਹੋਇਆ ਜੀ, ਬਾਰਿਸ਼ ਹੋਈ ਜਿਹੜੀ ਕਾਫੀ ਦਿਨਾਂ ਤੋਂ ਪੈ ਰਹੀ ਸੀਗੀ ਔਰ ਜਿਹੜੀ ਰਾਤ ਬਾਰਿਸ਼ ਜ਼ਿਆਦਾ ਹੋਈ ਆ, ਉਹਦੇ ਕਰਕੇ ਜਿਹੜਾ ਸਾਡੇ ਪਾਣੀ ਅੰਦਰ ਸੀ, ਆਂਢ ਗੁਆਂਢ ਦੇ ਵਿੱਚੋਂ ਪਾਣੀ ਸਾਡੇ ਘਰਾਂ 'ਚ ਆ ਵਸਿਆ। ਉਹਦੇ ਨਾਲ ਸਾਡੇ ਜਿਹੜੇ ਕੰਧਾਂ ਬੈਠ ਗਈਆਂ ਔਰ ਛੱਤ ਦੀ ਜਿਹੜੀ ਆ ਦੀਵਾਰਾਂ ਵੀ ਤੜ ਗਈਆਂ। ਬਾਕੀ ਜੀ ਤੁਸੀਂ ਆਪ ਹੀ ਸਾਰਾ ਕੁਝ ਦੇਖ ਹੀ ਲਿਆ ਆ, ਮੀਡੀਆ ਵਾਲਿਆਂ ਨੇ ਵੀ। ਸਾਡਾ ਨੁਕਸਾਨ ਜ਼ਿਆਦਾ ਹੋ ਗਿਆ, ਮਾਲੀ ਨੁਕਸਾਨ ਹੋ ਗਿਆ। ਗਰੀਬ ਆਦਮੀ, ਅਸੀਂ ਇੰਨਾ ਮਕਾਨ ਤੇ ਖਰਚਾ ਨਹੀਂ ਕਰ ਸਕਦੇ। ਹੁਣ ਮੇਰਾ ਪਰਿਵਾਰ ਇਸ ਵੇਲੇ ਬਾਬੇ ਦੇ ਦਰਬਾਰ ਤੇ ਮੈਨੂੰ ਪਿੰਡ ਵਾਲੇ ਨੇ ਬਿਠਾ ਲਿਆ ਜੀ। ਪਿੰਡ ਦੇ ਸਰਪੰਚ ਸਾਹਿਬ ਸਾਡੇ ਦਿਲਾਵਰ ਸਿੰਘ ਔਰ ਸਾਡੇ ਵਰਿੰਦਰ ਸਿੰਘ ਜੀ ਔਰ ਮੇਰੇ ਦੋਸਤ ਪਿੰਡ ਦੇ ਨਜ਼ਦੀਕ ਨੌਜਵਾਨ ਮੁੰਡਿਆਂ ਨੇ ਆ ਕੇ ਮੇਰੀ ਹੈਲਪ ਕੀਤੀ, ਮੇਰਾ ਸਮਾਨ ਬਾਹਰ ਕਢਾਇਆ ਜੀ। ਮੇਰੀ ਲੜਕੀ ਵਿਆਹੁਣ ਵਾਲੀ ਆ, ਮੇਰਾ ਬੱਚਾ ਹੈ ਕਿੱਥੇ, ਮੈਂ ਕਿੱਥੋਂ ਪੈਸਾ ਲਾਉਂਗਾ ਜੀ?
ਇਹ ਤੇੜਾਂ ਯਕਦਮ ਕਿੱਦਾਂ ਆ ਗਈਆਂ ਜੀ?
ਇਹ ਤੇੜਾਂ ਜੀ ਪਾਣੀ ਪਿੱਛੋਂ ਪੈ ਰਿਹਾ ਸੀ ਕਿਸੇ ਦੇ ਘਰਾਂ ਦੇ ਵਿੱਚੋਂ, ਇੱਦਾਂ ਨਾਲ ਦੀਵਾਰਾਂ ਦੇ ਪਾਣੀ ਪੈ ਰਿਹਾ ਜੀ। ਹਾਂਜੀ।
ਕਦੋਂ ਪਤਾ ਲੱਗਿਆ ਵੀਰਾ ਜੀ ਇਹ?
ਇਹ ਪਤਾ ਲੱਗੇ ਨੂੰ ਸਾਨੂੰ ਜੀ ਹੋ ਗਿਆ 6 ਮਹੀਨੇ, ਕਹਿੰਦੇ ਸਾਨੂੰ 2 ਮਹੀਨੇ ਹੋ ਗਏ, ਪਰ ਸਾਡੀ ਸੁਣਵਾਈ ਉਹਨਾਂ ਨੇ ਵੀ ਨਹੀਂ ਕੀਤੀ ਜਿਨ੍ਹਾਂ ਦੇ ਘਰ ਦਾ ਮਕਾਨ ਬੈਕ ਸਾਈਡ ਤੇ ਪੈਂਦਾ ਜੀ।
ਇਹ ਜਦੋਂ ਤੁਹਾਨੂੰ ਪਤਾ ਲੱਗਿਆ, ਨਗਰ ਨਿਵਾਸੀ ਇਕੱਠੇ ਹੋ ਕੇ ਆ ਕੇ, ਮੈਂ ਦੇਖਿਆ ਬੱਲੀਆਂ ਦੀਆਂ ਉਹ ਅੜੇਸ ਵਗੈਰਾ ਦਿੱਤੀ ਹੋਈ।
ਹਾਂਜੀ, ਸਾਰੀ ਪੰਚਾਇਤ ਆ ਕੇ ਗਈ, ਚੈੱਕ ਕਰਕੇ ਗਏ ਜੀ, ਦੇਖ ਕੇ ਗਏ, ਬੜਾ ਸਾਰਿਆਂ ਨੇ ਇਸ ਗੱਲ ਦਾ ਦੁੱਖ ਪ੍ਰਗਟਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰਕਾਰ ਤੋਂ ਇਹ ਕਰਦੇ, ਸਾਡੇ ਗਰੀਬ ਘਰ ਦਾ ਸਾਡਾ ਘਰ ਬਣਾਇਆ ਜਾਵੇ ਜੀ। ਮੇਰੇ ਬੱਚੇ ਆ, ਇਹਨਾਂ ਦੀ ਨਿਗਰਾਨੀ ਕੀਤੀ ਜਾਵੇ ਜੀ।